ਸਭ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਖਬਰ ਹੈ। ਅੰਮ੍ਰਿਤਸਰ ਦੇ ਵਿੱਚ Gangster Harjinder Singh ਉਰਫ Harry ਦਾ Encounter ਹੋਇਆ ਹੈ, ਤਾਂ ਮੁੱਠਭੇੜ ਦੇ ਦੌਰਾਨ ਪੁਲਿਸ ਨੇ ਗੈਂਗਸਟਰ ਨੂੰ ਢੇਰ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਮੁਲਜ਼ਮ Harry ਦਾ ਸਾਥੀ ਸੰਨੀ ਹਨੇਰੇ ਦਾ ਫਾਇਦਾ ਚੁੱਕ ਕੇ ਮੌਕੇ ਤੋਂ ਫਰਾਰ ਹੋ ਗਿਆ ਹੈ। ਵੱਡੀ ਖਬਰ ਹੈ। ਦੱਸ ਦਈਏ ਕਿ ISI ਤੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਇਸ਼ਾਰੇ ਤੇ ਇਹ ਕੰਮ ਕਰ ਰਿਹਾ ਸੀ ਔਰ 7 ਨਵੰਬਰ ਨੂੰ ਹੀ ਕੇਂਦਰੀ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ ਸੀ। ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਇਹ ਮੁਲਜ਼ਮ Harry ਔਰ ਵੱਡੀ ਵਾਰਦਾਤ ਦੇ ਲਈ ਬਾਈਕ ਤੇ ਇਹ ਜਾ ਰਹੇ ਸਨ Harry ਅਤੇ ਉਸ ਦਾ ਸਾਥੀ ਸੰਨੀ। ਤਾਂ ਰਾਹ ਦੇ ਵਿੱਚ ਪੁਲਿਸ ਦਾ ਨਾਕਾ ਵੇਖ ਕੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਔਰ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਐਕਸਕਲੂਸਿਵ ਤਸਵੀਰਾਂ ਨੇ ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਉਹ ਮੌਕੇ ਵਾਲੀ ਥਾਂ ਜਿੱਥੇ ਕਿ ਇਹ ਗੋਲੀਆਂ ਦੇ ਖੋਲ ਜਿਹੜੇ ਨੇ ਬਰਾਮਦ ਹੋਏ ਨੇ, ਕਿਉਂਕਿ ਇੱਥੇ Encounter ਹੋਇਆ ਹੈ। ਸੁਭਾਵਿਕ ਤੌਰ ਤੇ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਹੋਣਗੀਆਂ ਇਹਨਾਂ ਮੁਲਜ਼ਮਾਂ ਦੇ ਵੱਲੋਂ ਵੀ, ਜਿਸ ਦੇ ਵਿੱਚ ਜਵਾਬ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ, ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਇਹ ਢੇਰ ਹੋਇਆ ਹੈ ਮੁੱਠਭੇੜ ਦੇ ਦੌਰਾਨ। ਤਾਂ ਹੁਣੇ ਮੌਕਾ ਵੇਖਿਆ ਗਿਆ, ਰਾਤ ਦੀਆਂ ਤਸਵੀਰਾਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਐਕਸਕਲੂਸਿਵ ਔਰ ਅੰਮ੍ਰਿਤਸਰ ਤੋਂ। ਦੱਸ ਦਈਏ ਕਿ ਨਾਕਾ ਦੇਖ ਕੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜਣ ਦੀ ਕੋਸ਼ਿਸ਼ ਦੇ ਦੌਰਾਨ ਪੁਲਿਸ ਨੇ ਇਹਨਾਂ ਤੇ ਫਾਇਰਿੰਗ ਕੀਤੀ ਹੈ। ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਗੋਲੀਆਂ ਚਲਾਈਆਂ ਨੇ। ਗੋਲੀਬਾਰੀ ਦੇ ਦੌਰਾਨ ਮੁਲਜ਼ਮ ਹਰਜਿੰਦਰ ਸਿੰਘ Harry ਜਿਹੜਾ ਹੈ ਉਹ ਜ਼ਖਮੀ ਹੋ ਗਿਆ ਸੀ, ਤਾਂ ਹਸਪਤਾਲ 'ਚ ਉਸ ਨੂੰ ਲਿਜਾਇਆ ਗਿਆ ਤਾਂ ਕਿ ਇਲਾਜ ਹੋ ਸਕੇ, ਪਰ ਉਸਨੇ ਦਮ ਤੋੜ ਦਿੱਤਾ। ਹਨੇਰੇ ਦਾ ਫਾਇਦਾ ਚੁੱਕ ਕੇ ਦੱਸ ਦਈਏ ਕਿ ਮੁਲਜ਼ਮ ਸਨੀ ਖੇਤਾਂ ਦੇ ਰਾਹੀਂ ਫਰਾਰ ਹੋ ਗਿਆ ਹੈ। ਤਾਂ ਕਤਲ, ਕਤਲ ਦੀ ਕੋਸ਼ਿਸ਼, ਰੰਗਦਾਰੀ, ਗੈਂਗਸਟਰ ਐਕਟ ਦੇ ਕਈ ਮੁਕੱਦਮੇ ਇਸ ਤੇ ਦਰਜ ਨੇ। ਅਮਿਤ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਿਤ, ਤਸਵੀਰਾਂ ਅਸੀਂ ਦੇਖ ਰਹੇ ਹਾਂ, ਸਮਾਂ ਵੀ ਦੱਸਿਓ ਕਿੰਨੇ ਵਜੇ ਦੀ ਜਿਹੜੀ Encounter ਦੀ ਇਹ ਖਬਰ ਹੈ, ਤਾਂ ਹੋਰ ਕੀ ਕੁਝ ਹੁਣ ਤੱਕ ਜਾਣਕਾਰੀ?
ਜੀ ਗੁਰਜੋਤ, ਬਿਲਕੁਲ ਦੇਰ ਰਾਤ ਕਰੀਬ 9:30 ਤੋਂ 10 ਵਜੇ ਦੇ ਵਿੱਚ ਦੀ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਜਦੋਂ ਪੁਲਿਸ ਨਾਕੇ ਦੇ ਦੌਰਾਨ ਇਹ ਦੋਵੇਂ ਹਰਜਿੰਦਰ ਸਿੰਘ Harry ਅਤੇ ਸਨੀ ਦੁਆਰਾ ਪੁਲਿਸ ਤੇ ਫਾਇਰਿੰਗ ਕੀਤੀ ਗਈ। ਪੁਲਿਸ ਦੀ ਹਾਲਾਂਕਿ ਗਨੀਮਤ ਇਹ ਰਹੀ ਕਿ ਕਿਸੇ ਪੁਲਿਸ ਮੁਲਾਜ਼ਮ ਨੂੰ ਗੋਲੀ ਨਹੀਂ ਲੱਗੀ, ਹਾਲਾਂਕਿ ਉਹਨਾਂ ਦੀ ਗੱਡੀ ਤੇ ਗੋਲੀ ਲੱਗੀ ਅਤੇ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਦੁਆਰਾ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਜਿਹੜਾ Harry, ਜਿਹੜਾ ਕਿ ਉਸ ਵੇਲੇ ਮੋਟਰਸਾਈਕਲ ਚਲਾ ਰਿਹਾ ਸੀ, ਉਸ ਨੂੰ ਗੋਲੀ ਵੱਜੀ। ਹਾਲਾਂਕਿ ਸਨੀ ਮੌਕੇ ਤੋਂ ਫਰਾਰ ਹੋ ਗਿਆ, ਇਸ ਨੂੰ ਹਸਪੀਟਲ ਜ਼ਰੂਰ ਲਿਜਾਇਆ ਗਿਆ। ਸਭ ਤੋਂ ਵੱਡੀ ਗੱਲ ਗੁਰਜੋਤ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ISI ਅਤੇ ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਦੇ ਨਾਲ ਮਿਲ ਕੇ ਟਾਰਗੇਟ ਕਿਲਿੰਗ ਦੇ ਨਾਲ ਨਾਲ ਜਿਹੜੇ ਪਾਕਿਸਤਾਨ ਤੋਂ ਹੈਰੋਇਨ ਅਤੇ ਹਥਿਆਰ ਆਉਂਦੇ ਆ, ਉਹ ਵੀ ਸਪਲਾਈ ਕਰਨ ਦਾ ਜਿਹੜਾ Harry ਕੰਮ ਕਰਦਾ ਸੀ। ਸੋ ਕਈ ਮਾਮਲੇ, ਸਿਰਫ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਨਹੀਂ ਬਲਕਿ ਪਠਾਨਕੋਟ ਤੱਕ Harry ਤੇ ਮਾਮਲੇ ਕਰੀਬ 5 ਤੋਂ 7 ਮਾਮਲੇ ਕਰੀਬ ਜ਼ਰੂਰ ਦਰਜ ਹੈ ਤੇ ਇਸ ਦੇ ਹੋਰ ਰਿਕਾਰਡ ਖੰਗਾਲਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਇਸ ਦੀ ਜ਼ਮਾਨਤ ਕਿਸ ਦੁਆਰਾ ਕਰਵਾਈ ਗਈ ਸੀ ਤੇ ਹੁਣ ਇਸ ਦੇ ਨਾਲ ਹੋਰ ਕੌਣ-ਕੌਣ ਇਸ ਮਾਮਲੇ, ਇਸ ਕੰਮ ਦੇ ਵਿੱਚ ਜੁੜਿਆ। ਸੋ ਸਾਰੇ ਪੁਲਿਸ ਦੁਆਰਾ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਇਸ ਦੇ ਵਿੱਚ ਆਰੋਪੀ ਪਾਇਆ ਗਿਆ, ਜੋ ਵੀ ਇਸ ਦੇ ਨਾਲ ਹੋਰ ਲੋਕ ਕੰਮ ਕਰ ਰਹੇ ਸੀ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਗੁਰਜੋਤ।
ਅਮਿਤ, ਇਹ ਵੀ ਜਾਣਨਾ ਚਾਹਾਂਗੇ ਕਿ ਜਵਾਬੀ ਜਿਹੜੀ ਉਹਨਾਂ ਨੇ ਕਾਰਵਾਈ ਕੀਤੀ ਹੈ ਗੈਂਗਸਟਰਾਂ ਨੇ, ਕਿ ਉਹਨਾਂ ਨੇ ਫਾਇਰਿੰਗ ਵੀ ਕੀਤੀ ਔਰ ਕੀ ਇਸ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜਿਹੜਾ ਹੈ ਉਹ ਵੀ ਜ਼ਖਮੀ ਹੋਇਆ ਹੈ ਜਾਂ ਫਿਰ ਅਜਿਹੀ ਕੋਈ ਖਬਰ ਨਹੀਂ ਹੈ?
ਜੀ ਬਿਲਕੁਲ, ਜਦੋਂ ਪੁਲਿਸ ਦੁਆਰਾ ਨਾਕੇ ਦੇ ਦੌਰਾਨ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਸ ਵੇਲੇ ਹੀ ਸਨੀ ਅਤੇ Harry ਦੁਆਰਾ ਪੁਲਿਸ ਤੇ ਫਾਇਰਿੰਗ ਕੀਤੀ ਗਈ। ਹਾਲਾਂਕਿ ਇਸ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਨਹੀਂ ਹੋਇਆ, ਉਹਨਾਂ ਦੀ ਗੱਡੀ ਤੇ ਜ਼ਰੂਰ ਗੋਲੀ ਲੱਗੀ ਹੈ, ਲੇਕਿਨ ਦੋ ਪਿਸਤੌਲਾਂ ਜ਼ਰੂਰ ਇਹਨਾਂ ਕੋਲ ਬਰਾਮਦ ਹੋਈ ਆ। ਜਿਹੜੀ ਸਨੀ ਜਿਸ ਦੇ ਨਾਲ ਫਾਇਰਿੰਗ ਕਰਦਾ ਪਿਆ ਸੀ, ਉਹ ਵੀ ਪਿਸਤੌਲ ਉੱਥੇ ਛੱਡ ਕੇ ਖੇਤਾਂ ਦੇ ਵਿੱਚੋਂ ਫਰਾਰ ਹੋਇਆ। ਸੋ ਉਸ ਨੂੰ ਲੱਭਣ ਦੇ ਲਈ ਛਾਪੇਮਾਰੀ ਜ਼ਰੂਰ ਕੀਤੀ ਜਾ ਰਹੀ ਹੈ ਤੇ ਨਾਲ ਹੀ ਇਹਨਾਂ ਦੋਵਾਂ ਦੇ ਪੁਰਾਣੇ ਰਿਕਾਰਡ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਪੁਲਿਸ ਨੂੰ ਇਹ ਲੱਗਦਾ ਹੈ ਕਿ ਇਸ ਦੇ ਨਾਲ ਹੋਰ ਵੀ ਉਹਨਾਂ ਨੂੰ ਕਾਫੀ ਕੁਝ ਸੰਭਾਵਨਾ ਹੈ ਕਿ ਹੋਰ ਵੀ ਇਸ ਦੇ ਨਾਲ ਕਈ ਚੀਜ਼ਾਂ ਇਹੋ ਜਿਹੀਆਂ ਵਾ ਜਿਹੜੀ ਪੁਲਿਸ ਨਹੀਂ ਜਾਣਦੀਆਂ, ਉਹ ਵੀ ਉਹਨਾਂ ਨੂੰ ਮਿਲ ਸਕਦੀਆਂ ਵਾ।
ਅਮਿਤ, ਐਗਜ਼ੈਕਟ ਲੋਕੇਸ਼ਨ ਕੀ ਹੈ ਜਿੱਥੇ ਇਹ Encounter ਹੋਇਆ ਹੈ?
ਗੁਰਜੋਤ, ਅੰਮ੍ਰਿਤਸਰ ਦਾ ਛੇਹਰਟਾ ਏਰੀਆ ਹੈ, ਜਿੱਥੇ ਪਿਛਲੇ ਦਿਨੀ 2 ਦਿਨ ਪਹਿਲਾਂ ਹੀ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਜਗ੍ਹਾ ਤੇ ਹੀ ਜਿਹੜੀ ਹੈ ਦੇਰ ਰਾਤ ਇਹ ਘਟਨਾ ਹੋਈ ਹੈ। ਪੁਲਿਸ ਨੂੰ ਪਹਿਲਾਂ ਹੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੁਆਰਾ ਉੱਥੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਅਮਿਤ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਤਸਵੀਰਾਂ ਦਿਖਾ ਰਹੇ ਹਾਂ, ਉਸ ਦੇ ਵਿੱਚ ਨੰਬਰਿੰਗ ਬਕਾਇਦਾ ਕੀਤੀ ਹੋਈ ਹੈ, ਰੌਂਦ ਜਿਹੜੇ ਨੇ ਖਾਲੀ ਉਹ ਪਏ ਨੇ ਔਰ ਇਸ ਤੋਂ ਇਲਾਵਾ ਦੋ ਪਿਸਟਲਾਂ ਦੱਸੀਆਂ ਜਾ ਰਹੀਆਂ ਨੇ ਜੋ ਬਰਾਮਦ ਹੋਈਆਂ ਨੇ ਔਰ ਇਹ ਦੋਵੇਂ ਉਹਨਾਂ ਗੈਂਗਸਟਰਾਂ ਦੀਆਂ ਨੇ।
ਜੇਲ੍ਹ ਚੋਂ ਹੁਣ ਥੋੜ੍ਹੀ ਦੇਰ ਪਹਿਲਾਂ ਆਇਆ ਤੇ ਉਹਦੇ ਕੋਲ ਮਾਰੂ ਹਥਿਆਰ ਨੇ, ਲੀਥਲ ਤੇ ਸੋਫਿਸਟੀਕੇਟਡ ਵੈਪਨ ਨੇ। ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ, ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸਡ ਗੈਂਗਸਟਰ ਤੇ ISI ਦੇ ਨਾਲ ਸੰਬੰਧ ਨੇ। ਔਰ ਬੇਸਿਕਲੀ ਉਹਦੇ ਕੋਲ ਜਿਹੜੇ ਸੋਫਿਸਟੀਕੇਟਡ ਵੈਪਨ ਨੇ, ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ, ਉਹ ਜਿਹੇ ਵੈਪਨ ਹੋ ਸਕਦੇ ਨੇ। ਸੋ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਇੱਥੇ ਜਿਹੜੇ ਟੀ ਪੁਆਇੰਟ ਦੇ ਉੱਤੇ ਆਪਾਂ ਖੜ੍ਹੇ ਆ, ਲਿੰਕ ਰੋਡ ਦੇ ਉੱਤੇ, ਉੱਥੇ ਨਾਕਾ ਲਾਇਆ ਹੋਇਆ ਸੀ। ਪਹਿਲਾਂ ਕਾਫੀ ਗੱਡੀਆਂ ਨਿਕਲਦੀਆਂ ਰਹੀਆਂ, ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ, ਉਹਨਾਂ ਨੂੰ ਉਹਨਾਂ ਨੇ ਰੋਕਿਆ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਨੈਚੁਰਲੀ ਟਰਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗਿਓਂ ਪੁਲਿਸ ਦੇ ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ 'ਚ ਫਾਇਰ ਕੀਤੇ, ਵਾਰਨ ਕੀਤਾ ਉਹਨਾਂ ਨੂੰ ਕਿ ਉਹ ਆਪਣੇ ਆਪ ਨੂੰ ਸਰੈਂਡਰ ਕਰਨ, ਰੋਕਣ, ਪਰ ਉਹ ਫਿਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ। 4 ਰਾਊਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ, ਉਹ ਸਾਡੇ ਪੁਲਿਸ ਦੀ ਗੱਡੀ 'ਚ ਵੀ ਲੱਗਿਆ। ਉਹਦੇ 'ਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ।
ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਏਐਸਆਈ ਵੱਲੋਂ ਫਾਇਰ ਕੀਤੇ ਗਏ। ਉਹਦੇ ਜਿਹੜਾ ਇੱਕ ਮੁਲਜ਼ਮ ਸੀਗਾ, ਜਿਹਦੀ ਬਾਅਦ ਚ ਪਛਾਣ ਜਿਹੜੀ ਹੈ ਉਹ ਹਰਜਿੰਦਰ ਏਲੀਅਸ Harry, ਜੱਜ ਜਿਹੜਾ ਮਹੱਲਾ ਹੈਗਾ ਉਹਦੇ ਮੋਹਕਮਪੁਰੇ ਦਾ, ਉਹਦੇ ਵੱਲੋਂ ਪਛਾਣ ਕੀਤੀ ਗਈ। 32 ਕੁ ਸਾਲ ਦੀ ਉਮਰ ਹੈ, ਪੁਰਾਣੇ 5 ਕੇਸ ਦਰਜ ਨੇ ਇਹਦੇ ਤੇ।